ਦਾ ਕਿਸੇ ਨੇ ਪਾ ਕੇ ਇੱਥੇ ਮੇਲਾ ਨਹੀਂ ਹੋਣਾ ਕੁਝ ਵੀ। ਦੇਖੋ, ਇਹ ਜਿਹੜਾ ਇਹ ਯਾਦਗਾਰ ਜਿਹੜੀ ਹੈ, ਇੱਕ ਇੱਕ ਤਰ੍ਹਾਂ ਦੀ ਯਾਦਗਾਰ ਹੈ, ਇੱਥੇ ਖੂਨ ਡੁੱਲਿਆ। ਔਰ ਇਹ ਸਭ ਤੋਂ ਵੱਡੀ ਗੱਲ ਵੀ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ, ਨਾ ਤੇ ਇੱਥੇ ਕਦੀ ਕੰਮ ਪਹਿਲਾਂ ਇਹੋ ਜਿਹਾ ਹੋਇਆ ਤਾਂ ਨਾ ਹੋਣ ਦੇਣਾ। ਬਹੁਤ ਸ਼ਰਮਨਾਕ ਗੱਲ ਆ। ਔਰ ਇੱਥੇ ਪ੍ਰਸ਼ਾਸਨ ਨੂੰ ਜਦੋਂ ਇਹ ਸੋਸ਼ਲ ਮੀਡੀਆ ਤੇ ਖਬਰ ਚੱਲਦੀ, ਇਮੀਡੀਏਟਲੀ ਐਕਸ਼ਨ ਲੈ ਕੇ ਪਰਚਾ ਦਰਜ ਕਰਨਾ ਚਾਹੀਦਾ ਸੀ ਇਹਨਾਂ ਦੇ ਖਿਲਾਫ। ਤਾਂ ਆ ਜਿਹੜੇ ਆ ਪੱਗਾਂ ਬੰਨ ਕੇ ਸਰਦਾਰਾਂ ਦਾ ਭੇਸ ਬਣਾ ਕੇ ਜਲੂਸ ਕੱਢਣ ਡੇ ਨਾ ਨਕਲੀ ਬੰਦੇ, ਮੈਂ ਤੇ ਉਹਨਾਂ ਕਰਕੇ ਆਇਆ ਪੁੱਤ, ਤੁਹਾਨੂੰ ਅਸਲ ਸਰਦਾਰ ਇੱਥੇ ਟੱਕਰਨਗੇ, ਤੁਹਾਨੂੰ ਪਤਾ ਲੱਗ ਜੂ ਸਰਦਾਰ ਤੇ ਅਸਰਦਾਰ ਕੀ ਹੁੰਦਾ। ਬੱਚਿਆਂ ਨੂੰ ਗਲਤ ਮੈਸੇਜ ਆਂਦਾ, ਇੱਥੇ ਲਾਗੇ ਆਲੇ ਦੁਆਲੇ ਘਰ ਆ, ਹਜ਼ਾਰਾਂ ਟੂਰਿਸਟ ਆਉਂਦੇ ਰੋਜ਼ ਇੱਥੇ, ਤੇ ਉਹ ਕੀ ਮੈਸੇਜ ਆਊਗਾ? ਇੱਥੇ ਜਿਹੜੇ ਬੱਚੇ ਆਉਂਦੇ ਕੀ ਆ ਸ਼ਹੀਦਾਂ ਦੇ ਨਾਂ ਲਿਖੇ ਆ ਜਿਨ੍ਹਾਂ ਦੀਆਂ ਜਾਨਾਂ ਗਈਆਂ, ਤੇ ਆਹ ਬੱਚੇ ਉੱਥੇ ਇੱਥੇ ਆਣ ਕੇ ਪੜ੍ਹਦੇ ਤੇ ਇਹ ਇਹ ਗੰਦੇ ਇੱਥੇ ਕੀ ਸਿਖਾਉਣਗੇ ਸਾਨੂੰ ਆਣ ਕੇ? ਸੋ ਭਰਾਓ, ਕਿਤੇ ਜਾਣ ਦੀ ਲੋੜ ਨਹੀਂ ਹੈ, ਇੱਕ ਕੰਪਲੇਂਟ ਦੇ ਕੇ ਐਫ ਆਈ ਆਰ ਕਟਾਓ ਇਹਨਾਂ ਤੇ, ਔਰ ਜਿਹੜੇ ਬੰਦੇ ਨੇ ਜਿਹੜੇ ਪੇਜ ਤੋਂ ਪਾਇਆ ਉਹਦੇ ਤੇ ਪਰਚਾ ਦਰਜ ਕਰਾਵਾਂਗੇ। ਜਿਹੜਾ ਅੰਮ੍ਰਿਤਸਰ ਦਾ ਨਾ, ਜਿਹੜੇ ਬੰਦੇ ਨੇ ਅਸੀਂ ਪਤਾ ਕਰਨ ਉਹਦਾ ਤੇ ਉਹਦੀ ਸੇਵਾ ਰੀਝ ਨਾਲ ਤਸੱਲੀ ਨਾਲ ਕਰਾਂਗੇ, ਉਹਨੂੰ ਪਤਾ ਲੱਗ ਜੂ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਪੋਸਟ, ਜਿਸ ਦੇ ਵਿੱਚ ਕੀ ਲਿਖਿਆ ਗਿਆ ਕਿ ਗੁਰੂ ਨਗਰੀ ਦੇ ਵਿੱਚ Gay Pride ਜਿਹੜਾ ਸਤਾਈ ਤਰੀਕ ਨੂੰ ਹੋਣ ਜਾ ਰਿਹਾ, ਤਾਂ ਜਿਸ ਤੋਂ ਬਾਅਦ ਕੀ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਭਾਰੀ ਵਿਰੋਧ ਜਿਹੜਾ ਕੀਤਾ ਜਾ ਰਿਹਾ। ਵੱਖ-ਵੱਖ ਜਥੇਬੰਦੀਆਂ ਇਸ ਦਾ ਜਿਹੜਾ ਕਾਫੀ ਜ਼ਿਆਦਾ ਰੋਸ਼ ਕਰ ਰਹੀਆਂ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਸ ਦੀ ਜਿਹੜੀ ਅਨਾਉਂਸਮੈਂਟ ਕੀਤੀ ਗਈ ਆ, ਤਾਂ ਉਸ ਤੋਂ ਬਾਅਦ ਜਿੱਥੇ ਕਿ ਸਿੱਖ ਜੇ ਕਹਿ ਲਈਏ ਕਿ ਧਰਮ ਦੇ ਵਿੱਚ ਵੀ ਜਿਹੜਾ ਕਾਫੀ ਜ਼ਿਆਦਾ ਵਿਰੋਧ ਇਸ ਦਾ ਦੇਖਣ ਨੂੰ ਮਿਲ ਰਿਹਾ, ਤਾਂ ਉੱਥੇ ਹੀ ਕੁਝ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਵੀ ਹੋਈਆਂ ਨੇ, ਤਾਂ ਸਮਾਜ ਸੇਵਕ ਵੀ ਵੱਡੇ ਪੱਧਰ ਤੇ ਇੱਥੇ ਪਹੁੰਚੇ ਹੋਏ ਨੇ। ਇਹ ਸਭ ਤੋਂ ਪਹਿਲਾਂ ਤੁਹਾਡੇ ਨਾਲ ਉਹ ਗਾਰਡਨ ਸਾਂਝਾ ਕਰਦੀ ਹੈ, ਉਹ ਜਗ੍ਹਾ ਸਾਂਝੀ ਕਰਦੀ ਹੈ ਜਿੱਥੇ ਕਿ ਉਸ ਦਿਨ ਨੂੰ ਜਿਹੜਾ ਇਹ Gay Pride ਜਿਹੜਾ ਮਨਾਇਆ ਜਾਣਾ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਸ਼ਹੀਦਾਂ ਦੀ ਯਾਦਗਾਰ ਬਣਾਈ ਹੈ, ਤਾਂ ਉਸ ਯਾਦਗਾਰ ਦੇ ਨਾਲ ਨਾਲ ਦੇਸ਼ ਦਾ ਤਿਰੰਗਾ ਵੀ ਤੁਸੀਂ ਦੇਖ ਸਕਦੇ ਹੋ ਇਸ ਪਾਰਕ ਦੇ ਵਿੱਚ ਹੈਗਾ। ਤਾਂ ਇਸ ਜਗ੍ਹਾ ਦੇ ਉੱਤੇ ਜੋ ਉਸ ਵੀਡੀਓ ਦੇ ਵਿੱਚ ਆਖਿਆ ਗਿਆ ਕਿ ਉਹ ਜੋ Gay Pride ਇੱਕ ਮੇਲਾ ਕਹਿ ਸਕਦੇ ਹਾਂ ਕਿ ਜਿਹੜਾ ਇੱਥੇ ਕਰਾਇਆ ਜਾਣਾ, ਤੇ ਜਿਹੜਾ ਸਮਾਜ ਸੇਵਕ ਹੈਗੇ ਨੇ ਇੱਥੇ ਸਾਡੇ ਨਾਲ, ਤਾਂ ਉਹ ਵੀ ਮੌਜੂਦ ਹੈਗੇ ਨੇ। ਤਾਂ ਅਕਸਰ ਅਸੀਂ ਦੇਖਿਆ ਸੀਗਾ ਜੀ ਸਰਸ ਮੇਲਾ ਹੁੰਦਾ ਪੰਜਾਬ ਦੇ ਵਿੱਚ, ਵੱਖ-ਵੱਖ ਮੇਲੇ ਜਿਹੜੇ ਕਰਾਏ ਜਾਂਦੇ ਨੇ, ਲੇਕਿਨ ਆ ਪਹਿਲੀ ਵਾਰ ਹੋ ਰਿਹਾ ਗੇ ਮੇਲਾ ਜਿਸ ਦਾ ਜਿਹੜਾ ਵਿਰੋਧ ਵੀ ਬਹੁਤ ਜ਼ਿਆਦਾ ਹੋ ਰਿਹਾ ਜੀ।
ਇਹਦਾ ਕੋਈ ਵਿਰੋਧ ਨਹੀਂ ਹੋਣ ਡਿਆ, ਇਹ ਤੇ ਇੱਕ ਮਜ਼ਾਕ ਜਿਹਾ ਕਰਤਾ ਸਾਡੇ, ਮੈਨੂੰ ਲੱਗਦਾ ਕਿਸੇ ਨੇ ਪਾ ਕੇ। ਇੱਥੇ ਮੇਲਾ ਨਹੀਂ ਹੋਣਾ ਕੁਝ ਵੀ। ਦੇਖੋ, ਇਹ ਜਿਹੜਾ ਇਹ ਯਾਦਗਾਰ ਜਿਹੜੀ ਹੈ, ਇੱਕ ਇੱਕ ਤਰ੍ਹਾਂ ਦੀ ਯਾਦਗਾਰ ਹੈ, ਇੱਥੇ ਖੂਨ ਡੁੱਲਿਆ। ਔਰ ਇਹ ਸਭ ਤੋਂ ਵੱਡੀ ਗੱਲ ਵੀ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ, ਨਾ ਤੇ ਇੱਥੇ ਕਦੀ ਕੰਮ ਪਹਿਲਾਂ ਇਹੋ ਜਿਹਾ ਹੋਇਆ ਤਾਂ ਨਾ ਹੋਣ ਦੇਣਾ, ਔਰ ਨਾ ਕੋਈ ਇਹੋ ਜਿਹਾ ਸੋਚੇ ਤੇ ਨਾ ਇਹੋ ਜਿਹੀ ਕਿਸੇ ਨੇ ਪਰਮਿਸ਼ਨ ਦੇਣੀ। ਆ ਨਵਾਂ ਹੀ ਮੈਂ ਕੰਮ ਵੇਖ ਲਿਆ, ਜਿਹੜੇ ਹਿਸਾਬ ਨਾਲ ਟੈਂਪੂਆਂ ਦੀ ਤਾਦਾਦ ਵਧਣ ਡਈ ਆ, ਔਰ ਕਿਤੇ ਨਾ ਕਿਤੇ ਜਿਹੜਾ ਇੱਧਰ ਥੋੜਾ ਜਿਹਾ ਧਿਆਨ ਦੇਣਾ ਚਾਹੀਦਾ। ਔਰ ਕਿਸ ਹਿਸਾਬ ਦੇ ਨਾਲ ਅਸੀਂ ਆ ਲੱਭ ਰਹੇ ਸੀਗੇ ਇਹਨਾਂ ਦਾ ਕੋਈ ਕੰਟੈਕਟ ਨੰਬਰ ਵੀ ਕਿਹੜਾ ਇੰਨੀ ਮਹਾਂਪੁਰਸ਼ ਆ ਗਿਆ, ਜਿਹੜਾ ਇੰਨੀ ਸ਼ਖਸੀਅਤ ਵਧੀਆ ਕਿਹੜੀ ਹੈਗੀ ਵੀ ਜਿਹੜਾ ਲੱਭ ਰਿਹਾ ਵਾ ਇੱਥੇ ਜਗ੍ਹਾ ਤੇ ਜਿਹੜਾ ਮੈਸੇਜ ਪਾ ਰਿਹਾ ਵਾ ਕਿਹੜਾ ਬੰਦਾ ਵਾ, ਕਿਤੇ ਨਾ ਕਿਤੇ ਖੋਜ ਕੀਤੀ ਜਾਵੇ ਇਹਦੀ। ਔਰ ਜਦੋਂ ਉਹ ਪਤਾ ਕੀਤਾ ਤੇ ਉਹ ਨੰਬਰ ਬਾਹਰ ਦੇ ਆ ਔਰ ਬਾਹਰ ਦੇ ਨੰਬਰ ਆ ਸਾਰੇ। ਤੇ ਔਰ ਕਿਤੇ ਨਾ ਕਿਤੇ ਜਦੋਂ ਉਹ ਉਧਰ ਕਾਲ ਕਰੀਦੀ, ਉਹ ਦੂਜੇ ਦਾ ਨੰਬਰ ਦਿੰਦੇ, ਉਹ ਤੀਜੇ ਦਾ ਦੇ ਦਿੰਦੇ। ਔਰ ਇਹੋ ਜਿਹਾ ਕੰਮ ਨਾ ਇੱਥੇ ਪਹਿਲਾਂ ਹੋਇਆ ਕਦੀ ਤੇ ਨਾ ਇੱਥੇ ਗਾਂਹ ਹੁਣ ਹੋਣਾ।
ਪਰ ਕਿਵੇਂ ਵੇਖਦੇ ਹੋ, ਗੁਰੂ ਨਗਰੀ ਹੀ ਕਿਉਂ ਚੁਣੀ ਹੈ? ਕਿਉਂਕਿ ਜਿੱਥੇ ਆਸਥਾ ਦਾ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਵੱਖ-ਵੱਖ ਧਰਮ ਸਥਾਨ ਹੈਗੇ ਆ ਇੱਥੇ ਗੁਰੂ ਨਗਰੀ ਦੇ ਵਿੱਚ, ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ ਨੇ, ਤਾਂ ਉਸ ਨਗਰੀ ਦੇ ਵਿੱਚ ਇਸ ਤਰ੍ਹਾਂ ਦਾ ਮੇਲਾ ਕਰਾਉਣਾ ਕਿੰਨੀ ਕੁ ਸ਼ਰਮਨਾਕ ਗੱਲ ਸਮਝਦੇ ਹੋ?
ਬਹੁਤ ਸ਼ਰਮਨਾਕ ਗੱਲ ਆ। ਔਰ ਇਹ ਤੇ ਪ੍ਰਸ਼ਾਸਨ ਨੂੰ ਜਦੋਂ ਇਹ ਸੋਸ਼ਲ ਮੀਡੀਆ ਤੇ ਖਬਰ ਚੱਲਦੀ, ਇਮੀਡੀਏਟਲੀ ਐਕਸ਼ਨ ਲੈ ਕੇ ਪਰਚਾ ਦਰਜ ਕਰਨਾ ਚਾਹੀਦਾ ਸੀ ਇਹਨਾਂ ਦੇ ਖਿਲਾਫ, ਕਿਉਂਕਿ ਇਹ ਬਹੁਤ ਵੱਡਾ ਇੱਕ ਪਲਾਨ ਕਰਕੇ ਵੇਖੋ ਇਹ ਨਗਰੀ ਨੂੰ ਬਦਨਾਮ ਕੀਤਾ ਜਾ ਰਿਹਾ। ਔਰ ਕਿਤੇ ਨਾ ਕਿਤੇ ਅੱਜ ਸਰਕਾਰ ਕਹਿੰਦੀ ਨਸ਼ਿਆਂ ਵਿਰੁੱਧ ਜੰਗ ਛੇੜੀ ਆ, ਤੇ ਇਹ ਵੀ ਇੱਕ ਜੰਗ ਹੀ ਆ ਜਿਹੜੀ ਇਹਨਾਂ ਨੇ ਛੇੜਤੀ ਆ ਗੰਦਿਆਂ ਨੇ। ਇਹ ਕਿਤੇ ਨਾ ਕਿਤੇ ਜਿਹੜਾ ਇਹ ਉਹ ਸ਼ਹੀਦਾਂ ਦੀ ਧਰਤੀ ਆ ਜਿੱਥੇ ਬਾਬਾ ਦੀਪ ਸਿੰਘ ਵਰਗੇ ਆ ਮਹਾਂਪੁਰਸ਼ਾਂ ਨੇ ਸੀਸ ਦਿੱਤਾ। ਔਰ ਇਦਾਂ ਹੀ ਤੁਸੀਂ ਦੇਖੋ ਵੀ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ ਨਾ, ਇਹ ਕਿਤੇ ਨਾ ਕਿਤੇ ਆਣ ਕੇ ਸ਼ਰਾਰਤ ਕਰ ਦਿੰਦੇ ਔਰ ਮਾਹੌਲ ਖਰਾਬ ਕਰ ਦਿੰਦੇ। ਕਦੀ ਵੀ ਕੋਈ ਬੰਦਾ ਮਾਹੌਲ ਖਰਾਬ ਕਰਦਾ, ਪ੍ਰਸ਼ਾਸਨ ਨੂੰ ਤੁਰੰਤ ਹਰਕਤ 'ਚ ਆਉਣਾ ਚਾਹੀਦਾ। ਔਰ ਜੇਕਰ ਇੱਥੇ ਕੋਈ ਪਰੇਡ ਕਰਨੀ ਆ ਜਾਂ ਕਿਸੇ ਨੇ ਆਉਣਾ, ਤੇ ਆਹ ਦਰਵਾਜ਼ਾ ਵਾ, ਤੁਸੀਂ ਆਓ ਜੀ, ਸਦਕੇ ਆਓ, ਤੁਹਾਡੀ ਪਰੇਡ ਕਰਾਵਾਂਗੇ ਅਸੀਂ। ਔਰ ਲੋਹੇ ਦੇ ਛਿੱਤਰ ਲਿਆਂਦੇ ਅਸੀਂ ਬਣਾ ਕੇ, ਤੇ ਤੁਸੀਂ ਲੋਹੇ ਦੀਆਂ ਜੈਕਟਾਂ ਪਾ ਕੇ ਤੁਹਾਨੂੰ ਬੰਦੇ ਦੇ ਪੁੱਤ ਇਹੋ ਜਿਹਾ ਬਣਾਵਾਂਗੇ। ਮੈਂ ਤੇ ਇੱਥੇ ਤਾਂ ਆਇਆ, ਜਿਹੜੇ ਆ ਪੱਗਾਂ ਬੰਨ੍ਹ ਕੇ ਸਰਦਾਰਾਂ ਦਾ ਭੇਸ ਬਣਾ ਕੇ ਜਲੂਸ ਕੱਢਣ ਡੇ ਨਾ ਨਕਲੀ ਬੰਦੇ, ਮੈਂ ਤੇ ਉਹਨਾਂ ਕਰਕੇ ਆਇਆ। ਪੁੱਤ, ਤੁਹਾਨੂੰ ਅਸਲ ਸਰਦਾਰ ਇੱਥੇ ਟੱਕਰਨਗੇ, ਤੁਹਾਨੂੰ ਪਤਾ ਲੱਗ ਜੂ ਸਰਦਾਰ ਤੇ ਅਸਰਦਾਰ ਕੀ ਹੁੰਦਾ। ਆ ਖੰਭਿਆਂ ਨਾਲ ਬੰਨ੍ਹ ਬੰਨ੍ਹ ਤੁਹਾਨੂੰ ਜੁੱਤੀਆਂ ਨਾ ਨਾ ਮਾਰੀਆਂ ਤੇ ਤੁਸੀਂ ਯਾਦ ਕਰੋਗੇ, ਤੁਹਾਡੇ ਜੰਮਣ ਵਾਲੇ ਵੀ ਯਾਦ ਕਰਨਗੇ ਤੁਹਾਨੂੰ ਵੀ ਤੁਸੀਂ ਕਿਤੇ ਗਏ ਸੀ ਤੇ ਮੱਝ ਵਾਲੇ ਮਝੈਲਾਂ ਨਾਲ ਤੁਹਾਡਾ ਵਾਹ ਪਿਆ ਸੀ।
ਕਿਉਂਕਿ ਗੁਰੂ ਸਾਹਿਬ ਜੀ ਨੇ ਜਿਹੜੀ ਸਿੱਖੀ ਬਖਸ਼ੀ ਸੀਗੀ, ਜਿਹੜੇ ਸਿੰਘ ਤਿਆਰ ਕੀਤੇ ਸੀਗੇ, ਉਹ ਇਦਾਂ ਦੇ ਨਹੀਂ ਸੀਗੇ। ਲੇਕਿਨ ਇਹ ਜੋ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ, ਜਿਹੜੇ ਸਿੰਘ ਗੁਰਸਿੱਖ ਵੀਰ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਨਾਲ।
ਗੁਰਸਿੱਖ ਨਹੀਂ ਵੀਰ ਜੀ, ਗੁਰਸਿੱਖ ਨਾ ਕਹੋ, ਗੁਰਸਿੱਖ ਨਹੀਂ ਆ ਇਹ, ਗੰਦ ਕਹੋ ਤੁਸੀਂ। ਇਹ ਗੰਦੇ ਆ, ਉਹ ਗੰਦੇ ਨੇ ਵੀ ਮੈਂ ਸ਼ਬਦ ਨਹੀਂ ਯੂਜ਼ ਕਰ ਸਕਦਾ। ਉਹ ਗੰਦੇ ਨੇ ਜਿਹੜੇ ਜਾਣ ਬੁੱਝ ਕੇ ਪੱਗ ਬੰਨ੍ਹ ਰਹੇ ਨੇ। ਸਰਦਾਰ ਨਹੀਂ ਆ ਉਹ, ਨਾ ਉਹਨਾਂ ਦਾ ਸਰਦਾਰਾਂ ਨਾਲ ਕੋਈ ਲੈਣਾ ਦੇਣਾ। ਸਰਦਾਰ ਤੇ ਉਹ ਨੇ ਆ ਸਾਡੇ ਦੇਸ਼ ਦਾ ਤਿਰੰਗਾ ਲੱਗਿਆ। ਤੁਸੀਂ ਕਿਸੇ ਪਿੰਡ 'ਚ ਚਲ ਜਾਓ ਪੰਜਾਬ ਦੇ 'ਚ, ਹਰ ਗੇਟ ਮਿਲੂਗਾ ਤੁਹਾਨੂੰ, ਹਰ ਇੱਕ ਪਿੰਡ 'ਚ ਤਿਰੰਗੇ 'ਚ ਲਪੇਟੇ ਆਉਂਦੇ ਨੇ। ਉਹ ਸਰਦਾਰ ਨੇ ਜਿਹੜੇ ਇਸ ਦੇਸ਼ ਲਈ ਸ਼ਹਾਦਤਾਂ ਦਿੰਦੇ ਨੇ, ਜਿਹੜੇ ਇਸ ਦੇਸ਼ ਲਈ ਖੂਨ ਡੋਲਦੇ ਨੇ, ਮਜਲੂਮਾਂ ਦੇ ਨਾਲ ਖਲੋਂਦੇ ਨੇ। ਇਹ ਤੇ ਗੰਦ ਆ। ਇਹਨਾਂ ਗੰਦਿਆਂ ਨੂੰ ਤੁਸੀਂ ਕਿੱਧਰ ਸਾਡੇ ਨਾਲ ਕੰਪੈਰੀਜ਼ਨ ਕਰੀ ਜਾਂਦੇ? ਸਰਦਾਰ ਤੇ ਖਲੋਤੇ ਫਿਰ ਇੱਥੇ ਆਉਣ, ਇੱਥੇ ਕੋਈ ਬੋਰਡ ਬਾਟ ਲਾਉਣ, ਕੋਈ ਇਹਨਾਂ ਦਾ ਸਵਾਗਤ ਕਰੀਏ, ਇੱਕ ਵਾਰੀ ਪੈਰ ਤੇ ਰੱਖਣ ਅੰਦਰ, ਫਿਰ ਵੇਖਾਂਗੇ ਇਹਨਾਂ ਨੂੰ ਬਚਾਉਂਦਾ ਕੌਣ ਹੈ ਇੱਥੇ। ਇਹ ਫੋਨ ਕਰਾਉਂਦੇ ਲੋਕਾਂ ਦੇ ਕੋਲੋਂ, ਬਾਅਦ ਚੋਂ ਥ੍ਰੈਟ ਦਵਾਉਂਦੇ ਜਿਹੜੇ ਬੰਦੇ ਇਹਨਾਂ ਦੇ ਘਰਾਂ ਤੱਕ ਜਾਂਦੇ ਨਾ ਜੁੱਤੀਆਂ ਮਾਰਨ ਜਾਂਦੇ। ਇਹਨਾਂ ਬਹੁਤ ਗੰਦ ਪਾਤਾ। ਇਹ ਬੱਚਿਆਂ ਨੂੰ ਗਲਤ ਮੈਸੇਜ ਆਉਂਦਾ। ਇੱਥੇ ਲਾਗੇ ਆਲੇ ਦੁਆਲੇ ਘਰ ਆ, ਹਜ਼ਾਰਾਂ ਟੂਰਿਸਟ ਆਉਂਦੇ ਰੋਜ਼ ਇੱਥੇ, ਤੇ ਉਹ ਕੀ ਮੈਸੇਜ ਆਊਗਾ? ਇੱਥੇ ਜਿਹੜੇ ਬੱਚੇ ਆਉਂਦੇ ਕੀ ਆ ਸ਼ਹੀਦਾਂ ਦੇ ਨਾਂ ਲਿਖੇ ਆ ਜਿਨ੍ਹਾਂ ਦੀਆਂ ਜਾਨਾਂ ਗਈਆਂ, ਤੇ ਆਹ ਬੱਚੇ ਉੱਥੇ ਇੱਥੇ ਆਣ ਕੇ ਪੜ੍ਹਦੇ, ਤੇ ਇਹ ਇਹ ਗੰਦੇ ਇੱਥੇ ਕੀ ਸਿਖਾਉਣਗੇ ਸਾਨੂੰ ਆਣ ਕੇ? ਹੁਣ ਅਸੀਂ ਜਿਹੜਾ ਵਾ ਉਹ ਟੈਂਪੂਆਂ ਤੋਂ, ਸਾਈਕਲਾਂ ਤੋਂ, ਵੇਸਣਾਂ ਤੋਂ, ਇਹਨਾਂ ਤੋਂ ਗਿਆਨ ਲਵਾਂਗੇ ਆਣ ਕੇ।
ਇਹਨਾਂ ਨੂੰ ਮਾਝੇ ਦੇ ਵਿੱਚ ਕੀ ਕਹਿੰਦੇ ਆ? ਕੋਈ ਇਹਨਾਂ ਨੂੰ ਟੈਂਪੂ ਕਹਿੰਦਾ ਵਾ, ਕੋਈ ਇਹਨਾਂ ਨੂੰ ਸਾਈਕਲ ਕਹਿੰਦਾ ਵਾ, ਕੋਈ ਇਹਨਾਂ ਨੂੰ ਕੁਛ ਕਹਿੰਦਾ। ਇਹ ਇਹਨਾਂ ਦੇ ਨਾਂ ਹਰ ਬੰਦੇ ਨੇ ਰੱਖਿਆ, ਕੋਈ ਇਹਨਾਂ ਨੂੰ ਮਿੱਠਾ ਕਹਿੰਦਾ। ਇਹਨਾਂ ਨੇ ਇੰਨਾ ਕੁ ਗੰਦ ਪਾਤਾ ਹਰ ਜਗ੍ਹਾ ਤੇ, ਔਰ ਕਿਤੇ ਨਾ ਕਿਤੇ ਜਿਹੜਾ ਵਾ ਇਹਨਾਂ ਬੇਸ਼ਰਮਾਂ ਨੇ ਇੰਨੇ ਹੱਦ ਬੰਨੇ ਪਾਰ ਕਰਤੇ ਵੀ ਇਹਨਾਂ ਨੂੰ ਸਰਕਾਰ ਖੋਲੀ ਕਿਉਂ ਦੇਣ ਡਈ ਇੰਨੀ? ਬੱਚਿਆਂ ਨੂੰ ਕੀ ਮੈਸੇਜ ਲਾਉਣ ਡੇ? ਇਦਾਂ ਦੇ ਮਤਲਬ ਕੰਮ ਕਰਦੇ, ਪਾ ਪਾ ਕੇ ਕੱਪੜੇ ਗੰਦ ਘੋਲਦੇ। ਹੁਣ ਲੋਕੀ ਜੁੱਤੀਆਂ ਮਾਰਨ ਤੱਕ ਜਾਂਦੇ ਇਹਨਾਂ ਦੇ, ਰੋਜ਼ ਵੀਡੀਓ ਆਉਂਦੀ ਤੇ ਮਾਫੀਆਂ ਮੰਗਦੇ ਬਾਅਦ ਚੋਂ। ਤੇ ਇੱਥੇ ਆਉਣ ਸਹੀ, ਅਸੀਂ ਸਵਾਗਤ ਕਰਨ ਲਈ ਤਿਆਰ ਆ। ਮੈਂ ਤੇ ਡਿੱਕਣ ਡਿਆ ਵੀ ਆਉਣ, ਔਰ ਕਿਸੇ ਨੇ ਇਹਨਾਂ ਨੂੰ ਪਰਮਿਸ਼ਨ ਨਹੀਂ ਦੇਣੀ। ਮੈਂ ਮਿਲ ਜਾ ਰਿਹਾ ਡੀ ਸਾਹਿਬ ਨੂੰ ਕੱਲ ਨੂੰ ਔਰ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਮਿਲੂ, ਉਹ ਤੋਂ ਪਹਿਲਾਂ ਐਫ ਆਈ ਆਰ ਦਰਜ ਕਰਾਵਾਂਗੇ ਇਹਨਾਂ ਤੇ, ਕਿਉਂਕਿ ਇਹ ਚੀਜ਼ ਨਾ ਅਸੀਂ ਬਰਦਾਸ਼ਤ ਪਹਿਲਾਂ ਕੀਤੀ ਤੇ ਨਾ ਇਹ। ਤੇ ਕਈ ਬੰਦੇ ਹੁਣ ਚੈਨਲਾਂ ਤੇ ਬੋਲੀ ਜਾਂਦੇ, ਕਈ ਐਜੀਪੀਸੀ ਕੋ ਪਹੁੰਚ ਗਏ, ਕਈ ਪੁਲਿਸ ਕੋ ਪਹੁੰਚ ਗਏ। ਸੋ ਭਰਾਓ, ਕਿਤੇ ਜਾਣ ਦੀ ਲੋੜ ਨਹੀਂ ਹੈ। ਇੱਕ ਕੰਪਲੇਂਟ ਦੇ ਕੇ ਐਫ ਆਈ ਆਰ ਕਟਾਓ ਇਹਨਾਂ ਤੇ, ਔਰ ਜਿਹੜੇ ਬੰਦੇ ਨੇ ਜਿਹੜੇ ਪੇਜ ਤੋਂ ਪਾਇਆ ਉਹਦੇ ਤੇ ਪਰਚਾ ਦਰਜ ਕਰਾਵਾਂਗੇ। ਜਿਹੜਾ ਅੰਮ੍ਰਿਤਸਰ ਦਾ ਨਾ, ਜਿਹੜੇ ਬੰਦੇ ਨੇ ਅਸੀਂ ਪਤਾ ਕਰਨ ਉਹਦਾ ਤੇ ਉਹਦੀ ਸੇਵਾ ਰੀਝ ਨਾਲ ਤਸੱਲੀ ਨਾਲ ਕਰਾਂਗੇ। ਉਹਨੂੰ ਪਤਾ ਲੱਗ ਜੂ ਵੀ ਸਾਡੀ ਨਗਰੀ ਦਾ ਨਾਮ ਤੂੰ ਕਿੱਦਾਂ ਖਰਾਬ ਕਰਨ ਡਿਆ। ਅੰਮ੍ਰਿਤਸਰ, ਅੰਮ੍ਰਿਤ ਦੇ ਸਰੋਵਰ ਲੱਗੇ ਇਸ ਧਰਤੀ ਤੇ। ਇਹ ਧਰਤੀ ਕਰਮਾਂ ਭਾਗਾਂ ਵਾਲੀ ਆ। ਪੂਰੀ ਦੁਨੀਆ ਦੇ ਵਿੱਚ, ਪੂਰੀ ਕਾਇਨਾਤ ਦੇ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ 'ਚ ਕੋਈ ਜਦੋਂ ਕੋਈ ਆਉਂਦਾ ਨਾ, ਰੇਲਵੇ ਸਟੇਸ਼ਨ ਤੇ ਉਤਰੇ, ਬੱਸ ਸਟੈਂਡ ਤੇ ਉਤਰੇ ਜਾਂ ਏਅਰਪੋਰਟ ਤੇ ਉਤਰੇ, ਧਰਤੀ ਨੂੰ ਮੱਥਾ ਟੇਕਦਾ। ਤੇ ਇਹ ਗੰਦਿਆਂ ਨੂੰ ਆਣ ਕੇ ਗੰਦ ਪਾਉਣ ਦੇਵਾਂਗੇ ਇੱਥੇ? ਤੁਹਾਨੂੰ ਲੱਗਦਾ ਸੀ, ਮਤਲਬ ਤੁਹਾਨੂੰ ਕੀ ਇਹ ਲੱਗਦਾ ਵੀ ਇਹ ਸਹੀ ਹੋਊਗਾ ਕੁਛ? ਨਾ ਇਦਾਂ ਦਾ ਕੁਛ ਹੋਣਾ ਤੇ ਨਾ ਪਹਿਲਾਂ ਹੋਇਆ ਤਾਂ ਨਾ ਹੀ ਹੋਣ ਦੇਣਾ।
ਪਰ ਇਹਨਾਂ ਵੱਲੋਂ ਗੁਰੂ ਨਗਰੀ ਹੀ ਕਿਉਂ ਚੁਣੀ ਗਈ? ਕਿਉਂ ਗੁਰੂ?
ਜਾਣ ਬੁੱਝ ਕੇ, ਜਾਣ ਬੁੱਝ ਕੇ ਪਲਾਨ ਹੋ ਰਿਹਾ ਜੀ ਭਾਜੀ। ਇਹ ਪਲਾਨ ਕਰਕੇ ਪੂਰਾ ਮਗਰ ਕੋਈ ਨਾ ਕੋਈ ਇਹਨਾਂ ਨੂੰ ਇੱਧਰ ਨੂੰ ਤੋਰ ਰਿਹਾ ਵੀ ਪੰਜਾਬ ਨੂੰ ਬਦਨਾਮ ਕਰੋ, ਔਰ ਸਿਰ ਤੇ ਪਲਾਨ ਕਰਕੇ ਪੱਗਾਂ ਬੱਧੀਆਂ ਜਾ ਰਹੀਆਂ ਵਾ। ਤੁਸੀਂ ਇਹ ਚੀਜ਼ਾਂ ਸਮਝੋ, ਇਹ ਬੰਦਿਆਂ ਨੂੰ ਟ੍ਰੇਨਡ ਕਰਕੇ, ਤਿਆਰ ਕਰਕੇ ਘੱਲਿਆ ਜਾ ਰਿਹਾ ਵਾ। ਇਸੇ ਕਰਕੇ ਜਿਹੜਾ ਇਹ ਬੰਦੇ ਇੱਥੇ ਆ ਕੇ ਸ਼ਹਿਰ ਦਾ ਨਾਂ ਖਰਾਬ ਕਰਨ ਦਾ, ਇੱਥੋਂ ਦਾ ਮਾਹੌਲ ਖਰਾਬ ਕਰਨ ਦਾ। ਤੁਹਾਨੂੰ ਕੀ ਲੱਗਦਾ ਕਿ ਇੱਥੋਂ ਦੇ ਪ੍ਰਸ਼ਾਸਨ ਨੂੰ ਪਤਾ ਨਹੀਂ? ਪਤਾ ਉਹਨਾਂ ਨੂੰ, ਉਹ ਪਤਾ ਮਿੰਟ 'ਚ ਬੰਦੇ ਦਾ ਲਾ ਲੈਂਦੇ ਆ। ਜੇ ਮਿੰਟੋ ਮਿੰਟ ਘਰ ਢਾ ਸਕਦੇ ਤੇ ਇਹਨਾਂ ਦੇ ਪਰਚਾ ਦੇ ਕੇ ਤੈਨੂੰ ਫੜ ਕੇ ਅੰਦਰ ਦੋ। ਜਿਹੜੇ ਬੰਦੇ ਮਾਹੌਲ ਖਰਾਬ ਕਰਦੇ ਆ, ਉਹਨਾਂ ਬੰਦਿਆਂ ਨੂੰ ਕਦੀ ਵੀ ਸ਼ਰਾਰਤੀ ਅਨਸਰਾਂ ਨੂੰ ਸਿਰ ਨਹੀਂ ਚੁੱਕਣ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ। ਔਰ ਕਿਤੇ ਨਾ ਕਿਤੇ ਪ੍ਰਸ਼ਾਸਨ ਇਸ ਗੱਲੋਂ ਮੈਨੂੰ ਲੱਗਦਾ ਵੀ ਢਿੱਲਾ ਵਾ ਕੰਮ ਦਾ।
ਤੁਸੀਂ ਵੀ ਇਸ ਇਲਾਕੇ ਦੇ ਵਸਨੀਕ ਜੇ, ਤਾਂ ਤੁਹਾਡੇ ਹੀ ਘਰ ਦੇ ਨੇੜੇ ਇਸ ਪਾਰਕ ਦੇ ਵਿੱਚ, ਜਿੱਥੇ ਕਿ ਸ਼ਹੀਦਾਂ ਦੀ ਕਹਿ ਸਕਦੇ ਹਾਂ ਕਿ ਯਾਦਗਾਰ ਬਣਾਈ ਗਈ ਹੈ, ਤਾਂ ਇਸ ਜਗ੍ਹਾ ਦੇ ਉੱਤੇ ਇੱਕ ਮੇਲਾ ਜਿਹੜਾ ਕਰਾਇਆ ਜਾ ਰਿਹਾ, ਕਿੰਨੀ ਕੁ ਸ਼ਰਮਨਾਕ ਗੱਲ ਹੈਗੀ ਆ ਕਿ ਇਹ ਮੇਲਾ ਹੋਣ ਦੇਵੋਗੇ? ਜਿਹੜੇ ਇਲਾਕਾ ਨਿਵਾਸੀ ਨੇ ਉਹ ਮੇਲਾ ਹੋਣ ਦੇਣਗੇ?
ਦੇਖੋ, ਇਲਾਕਾ ਨਿਵਾਸੀਆਂ ਦਾ ਤਾਂ ਮੈਨੂੰ ਕੋਈ ਜਾਣਕਾਰੀ ਨਹੀਂ ਹੈ, ਮੇਰਾ ਘਰ ਪਰਲੀ ਸਾਈਡ ਹੈ, ਬਟ ਅਲਟੀਮੇਟਲੀ ਤੁਸੀਂ ਇਹ ਦੇਖੋ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ L G B T Q Punjab ਦੀ ਫਰਸਟ ਗੇ ਪਰੇਡ ਵੀ ਅਸੀਂ ਕਹਿ ਸਕਦੇ ਹਾਂ, ਉਹ ਕਰੀਬ ਤੇਈ ਜੂਨ ਦੋ ਹਜ਼ਾਰ ਉੱਨੀ ਦਿਨ ਐਤਵਾਰ ਵਾਲੇ ਦਿਨ ਹੋਈ ਸੀ। ਉਸ ਤੋਂ ਬਾਅਦ ਕੰਜ਼ੈਕਟਿਵ ਰੈਗੂਲਰ ਹਰ ਸਾਲ ਇਹ ਹੁੰਦੀ ਆ ਰਹੀ ਹੈ। ਪਰ ਹੁਣ ਤੁਸੀਂ ਇਹ ਦੇਖ ਲਓ ਕਿ ਇੰਨਾ ਜ਼ਿਆਦਾ ਮੀਡੀਆ ਓਪਰਚੁਨਿਟੀ ਬਣ ਗਈ ਆ, ਇੰਨੇ ਮੀਡੀਆ ਰਿਸੋਰਸਸ ਪੈਦਾ ਹੋ ਗਏ ਆ, ਜਿਹਦੇ ਕਾਰਨ ਲੋਕਾਂ ਨੂੰ ਬਹੁਤ ਜ਼ਿਆਦਾ ਜਾਣਕਾਰੀ ਇਸ ਮਾਮਲੇ ਦੇ ਵਿੱਚ ਮਿਲ ਰਹੀ ਆ ਔਰ ਹਰ ਪਾਸੇ ਚਰਚਾ ਦਾ ਵਿਸ਼ਾ ਇਹ ਗੇ ਪਰੇਡ ਬਣ ਗਈ ਆ, ਜਿਹੜੀ ਕਿ ਗੁਰੂ ਨਗਰੀ ਅੰਮ੍ਰਿਤਸਰ ਦੀ ਸੱਭਿਆਚਾਰ ਨੂੰ, ਸਕਾਫਤ ਨੂੰ, ਕਲਚਰ ਨੂੰ ਖਤਮ ਕਰ ਰਹੀ ਆ। ਔਰ ਇੱਕ ਐਸੀ ਜਗ੍ਹਾ ਦੇ ਉੱਪਰ ਜਿੱਥੇ ਜਲਿਆਂਵਾਲਾ ਬਾਗ ਦੀ ਸ਼ਤਾਬਦੀ ਸੈਂਟਨਰੀ ਮੈਮੋਰੀਅਲ ਬਣਾਇਆ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਔਰ ਇੱਥੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ। ਲੋਕ ਇੱਥੇ ਵਾਕ ਕਰਨ ਆਉਂਦੇ ਆ, ਲੋਕ ਸਿਹਤਯਾਬ ਹੋਣ ਆਉਂਦੇ ਆ, ਆਸੇ-ਪਾਸੇ ਰਿਹਾਇਸ਼ੀ ਇਲਾਕਾ ਵੀ ਆ ਔਰ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਆਸੇ-ਪਾਸੇ ਦੇ ਲੋਕਾਂ ਦੇ ਅੰਦਰ ਵੀ ਕਿੰਨੀ ਫਿਕਰ ਲਾਹਕ ਹੋਊਗੀ, ਕਿੰਨਾ ਲੋਕ ਟੈਂਸ ਫੀਲ ਕਰ ਰਹੇ ਹੋਣਗੇ ਔਰ ਹਰ ਪਾਸੇ ਇਦਾਂ ਦੀ ਗੱਲਬਾਤ ਹੋਣੀ। ਔਰ ਤੁਸੀਂ ਦੇਖੋ, ਜਿਹੜੇ ਬੈਨਰਸ ਬਣਾਏ ਗਏ ਉਹਦੇ ਵਿੱਚ ਪ੍ਰਾਈਡ amritsar ਨਾਮ ਦੱਸਿਆ ਗਿਆ ਕਿ ਇਹ ਇਦਾਂ ਦਾ Event L G B T Q ਦਾ, ਇਹ ਦੱਸ ਰਿਹਾ ਕਿ ਅਸੀਂ amritsar ਦਾ ਗਰਵ ਆ, ਅਸੀਂ amritsar ਦਾ ਮਾਣ ਆ। ਔਰ ਇਹਦੇ ਨਾਲ ਬੈਨਰਸ ਦੇ ਉੱਪਰ ਓਪਨਲੀ ਉਹ ਮੀਡੀਆ ਹਾਊਸਿਸ ਨੂੰ ਅਪੀਲ ਕਰ ਰਹੇ ਆ ਕਿ ਸਾਨੂੰ ਕਵਰੇਜ ਦਿਓ, ਓਪਨਲੀ ਐਨਜੀਓਜ਼ ਨੂੰ ਕਾਲ ਕਰ ਰਹੇ ਆ ਔਰ ਵਲੰਟੀਅਰਸ ਨੂੰ ਕਾਲ ਕਰ ਰਹੇ ਆ। ਇੱਥੋਂ ਤੱਕ ਕਿ ਉਹ ਲੋਕਾਂ ਨੂੰ ਇਹ ਵੀ ਕਹਿ ਰਿਹਾ ਕਿ ਜੇ ਕੋਈ ਬ੍ਰਾਂਡ ਐਂਬੈਸਡਰ ਬਣਨਾ ਚਾਹੁੰਦਾ ਤੇ ਆ ਕੇ ਸਾਡੇ ਨਾਲ ਜੁੜ ਜਾਵੇ। ਸੋ ਤੁਸੀਂ ਇਹ ਸਾਰੀਆਂ ਗੱਲਾਂ ਤੋਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਅਵੇਅਰਨੈਸ ਹੀ ਨਹੀਂ ਸੀਗੀ ਕਿ amritsar ਦੇ ਵਿੱਚ ਇਦਾਂ ਦੀਆਂ ਪਰੇਡਸ ਹੋ ਰਹੀਆਂ। ਮੈਂ ਇਹੀ ਅਰਜ਼ ਕੀਤਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜੂਨ ਦੇ ਮਹੀਨੇ ਤੇਈ ਤਰੀਕ ਨੂੰ ਵੀ ਇਹ ਪਰੇਡ ਇਦਾਂ ਦੀ ਹੋਈ ਸੀ, ਬਹੁਤ ਸਾਰੇ ਲੋਕਾਂ ਨੇ ਇਹਦੇ ਵਿੱਚ ਭਾਗ ਲਿਆ ਸੀ। ਕੰਸੈਕਿਊਟਿਵ ਇਅਰਸ ਦੇ ਵਿੱਚ ਇਹ ਹੁੰਦੀ ਜਾ ਰਹੀ ਹੈ। ਪਰ ਠੀਕ ਹੈ, ਇਹਦੇ ਕੁਝ ਲੋਕ ਪੱਖ ਦੇ ਵਿੱਚ ਆ ਜਾਂਦੇ ਆ, ਕੁਝ ਵਿਰੋਧ ਦੇ ਵਿੱਚ ਆ ਜਾਂਦੇ ਆ, ਪਰ ਇਹਦੇ ਵਿੱਚ ਵਿਸ਼ਾ ਇਹ ਚਿੰਤਾ ਦਾ ਕਿ ਇਹਦੇ ਵਿੱਚ ਇਦਾਂ ਦਾ ਨੈਰੇਟਿਵ ਸਿਰਜਿਆ ਜਾ ਰਿਹਾ। ਜਿਹੜੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਫਲੋਟ ਹੋ ਰਹੀਆਂ, ਉਹ ਪਗੜੀ ਧਾਰੀ ਲੋਕ ਨੇ, ਉਹ ਦਾੜੀ ਵਾਲੇ ਲੋਕ ਨੇ, ਜਿੱਦਾਂ ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਪੰਜਾਬ ਦੇ ਲੋਕ, ਸਰਦਾਰ ਲੋਕ, ਗੁਰਸਿੱਖ ਲੋਕ ਜਿਹੜੇ ਆ, ਉਹ ਵੀ ਇਹਨਾਂ ਕੰਮਾਂ ਦੇ ਵਿੱਚ ਆਪਣੀ ਜਿਹੜੀ ਸ਼ਮੂਲੀਅਤ ਆ ਉਹ ਰੱਖਦੇ ਆ। ਸੋ ਇੱਕ ਇਮੇਜ ਨੂੰ ਡੈਮੇਜਿੰਗ ਪੁਆਇੰਟ ਆਫ View ਪੇਸ਼ ਕੀਤਾ ਜਾ ਰਿਹਾ। ਔਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬਹੁਤ ਸਾਰੇ ਨੈਰੇਟਿਵਸ ਤੁਸੀਂ ਦੇਖਿਆ ਬਣੇ ਆ। ਪੰਜਾਬ ਦੇ ਵਿੱਚ ਹਰ ਪਾਸੇ ਫਾਕੇ, ਚਾਕੇ, ਨਾਕੇ, ਡਾਕੇ ਔਰ ਧਮਾਕੇ, ਇਹ ਸਾਰੀਆਂ ਗੱਲਾਂ ਚੱਲ ਰਹੀਆਂ। ਪੰਜਾਬ 'ਚ ਬਹੁਤ ਸਾਰੇ ਵੱਡੇ ਇਸ਼ੂਜ਼ ਆ। ਪੰਜਾਬ ਦੇ ਲੋਕਾਂ ਨੂੰ ਡਰੱਗੀ ਕਿਹਾ ਗਿਆ, ਨਸ਼ੇੜੀ ਕਿਹਾ ਗਿਆ, ਪੰਜਾਬ ਦੇ ਪਾਣੀਆਂ ਨੂੰ ਵੱਡੀ ਢਾਹ ਲੱਗ ਰਹੀ ਹੈ। ਪਰ ਹੁਣ ਨਵਾਂ ਹੀ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਜਿਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਗੁਰੂ ਨਗਰੀ amritsar, ਜਿੱਥੇ ਲੋਕ ਲੱਖਾਂ ਦੀ ਤਾਦਾਦ 'ਚ ਨਤਮਸਤਕ ਹੋਣ ਆਉਂਦੇ ਆ, ਹਰਮੰਦਰ ਸਾਹਿਬ ਆਉਂਦੇ ਆ, ਜਿੱਥੇ ਲੋਕ ਬਾਰਡਰ ਤੇ ਆਉਂਦੇ ਆ, ਜਿੱਥੇ ਲੋਕ ਵੱਖ-ਵੱਖ ਰੀਟਰੀਟ ਸੈਰਾਮਨੀਜ਼ ਨੂੰ ਵਿਜ਼ਿਟ ਕਰਦੇ ਆ ਕੇ, ਉੱਥੇ ਹੁਣ ਗੇ ਪਰੇਡਸ ਵੀ ਹੋਇਆ ਕਰਨਗੀਆਂ। ਸੋ ਅਲਟੀਮੇਟਲੀ ਬਹੁਤ ਇੱਕ ਸ਼ਰਮਨਾਕ ਗੱਲ ਹੈ।
ਜੀ, ਤਾਂ ਤੁਸੀਂ ਕਿਤੇ ਨਾ ਕਿਤੇ ਇਸ ਦਾ ਜਿਹੜਾ ਵਿਰੋਧ ਕਰੋਗੇ, ਹੁਣ ਜਿਹੜਾ ਕੰਪਲੇਂਟ ਕਰਾਉਣ ਜਾ ਰਹੇ ਹੋ ਇਸ ਦੇ ਉੱਪਰ?
ਐਫ ਆਈ ਆਰ ਦਰਜ ਕਰਾਵਾਂਗੇ, ਕੰਪਲੇਂਟ ਕਰਕੇ ਐਫ ਆਈ ਆਰ ਦਰਜ ਕਰਾਵਾਂਗੇ। ਮੈਂ ਤਾਂ ਤੁਹਾਨੂੰ ਪਹਿਲਾਂ ਸਪਸ਼ਟ ਹੀ ਕਰਤਾ ਵਾ, ਵਿਰੋਧ ਇਹਨਾਂ ਦਾ ਕੀ ਕਰਨਾ ਸੀ? ਇਹ ਕੋਈ ਬੰਦਿਆਂ ਦਾ ਹੈ ਕੋਈ ਕੀ ਇਹਨਾਂ ਦਾ ਵਿਰੋਧ ਕਰਨਾ ਸੀ ਗੰਦਿਆਂ ਦਾ? ਇਹਨਾਂ ਦਾ ਇਹਨਾਂ ਦਾ ਵਿਰੋਧ ਨਹੀਂ ਕਰਨਾ, ਇਹਨਾਂ ਦੇ ਜੁੱਤੀਆਂ ਮਾਰਾਂਗੇ ਜਿੱਥੇ ਆਉਣਗੇ ਔਰ ਇਹਨਾਂ ਦੇ ਪਰਚਾ ਦਰਜ ਕਰਾਵਾਂਗੇ। ਇਹ ਕੰਮ ਨਾ ਅਸੀਂ ਇੱਥੇ ਬਰਦਾਸ਼ਤ ਕਰਨਾ, ਨਾ ਹੀ ਹੋਣ ਦੇਣਾ, ਨਾ ਹੀ ਇਹਨਾਂ ਨੂੰ ਪਰਮਿਸ਼ਨ ਮਿਲਣੀ। ਜਿਹੜੀ ਮਰਜ਼ੀ ਤਾਕਤ ਇਹਨਾਂ ਦੇ ਮਗਰ ਜ਼ੋਰ ਲਾ ਲੇ, ਕੰਮ ਨਹੀਂ ਜੇ ਅਸੀਂ ਹੋਣ ਦੇਣਾ। ਜਿੰਨਾ ਚਿਰ ਤੱਕ ਸਾਹ ਚੱਲਦੇ ਆ ਗੁਰੂ ਦੀ ਨਗਰੀ ਦੇ ਵਿੱਚ ਗੰਦੇ ਬੰਦੇ ਨੂੰ ਕਿਸੇ ਨੂੰ ਹੀ ਪੈਰ ਨਹੀਂ ਰੱਖਣ ਦੇਣਾ।
ਲੱਗਦਾ ਕਿ ਸ਼੍ਰੋਮਣੀ ਕਮੇਟੀ ਨੂੰ ਵੀ ਇਸ ਦੇ ਉੱਤੇ ਜਿਹੜਾ ਕੋਈ ਵੱਡਾ ਬਿਆਨ ਜਾਂ ਕੋਈ ਵੱਡੀ ਕਾਰਵਾਈ ਜਿਹੜੀ ਆ ਕਰਨੀ ਚਾਹੀਦੀ ਹੈ?
ਮੈਂ ਕਿਸੇ ਨੂੰ ਕੀ ਕਹਿਣਾ, ਕੋਈ ਆਵੇ ਕਿ ਨਾ ਆਵੇ, ਮੇਰਾ ਇੱਕ ਸਿੱਖ ਹੋਣ ਦੇ ਨਾਤੇ ਫਰਜ਼ ਬਣਦਾ, ਇਹ ਮੇਰੇ ਪਿਓ ਦਾ ਘਰ ਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਆ, ਮੇਰਾ ਫਰਜ਼ ਬਣਦਾ ਹੈ ਮੇਰੇ ਗੁਰੂ ਦੀ ਨਗਰੀ ਦੇ ਵਿੱਚ ਕੋਈ ਗੰਦਾ ਅਨਸਰ ਆਣ ਕੇ ਗੰਦ ਪਾਉਂਦਾ, ਸਮਾਜ ਨੂੰ ਪੁੱਠੇ ਬੰਨੇ ਲਾਉਂਦਾ, ਸਮਾਜ ਦੇ ਬੱਚਿਆਂ ਨੂੰ ਗਲਤ ਬੰਨੇ ਲਾਉਂਦਾ, ਔਰ ਜਿੱਥੇ ਮੇਰੇ ਦੇਸ਼ ਦਾ ਤਿਰੰਗਾ ਲੱਗਾ ਹੋਵੇ, ਜਿੱਥੇ ਮੇਰੇ ਦੇਸ਼ ਦੇ ਉਹਨਾਂ ਸੂਰਬੀਰ ਯੋਧਿਆਂ ਦੀ ਯਾਦਗਾਰ ਬਣੀ ਹੋਵੇ, ਉੱਥੇ ਆਣ ਕੇ ਕੋਈ ਇਹੋ ਜਿਹਾ ਕੰਮ ਕਰੂ ਤਾਂ ਮੈਂ ਤੇ ਬਿਲਕੁਲ ਬਰਦਾਸ਼ਤ ਨਹੀਂ ਕਰੂੰ। ਮਰਨਾ ਕਬੂਲ, ਝੁਕਣਾ ਕਬੂਲ ਨਹੀਂ। ਇਹ ਗੱਲ ਮੇਰੀ ਪੱਥਰ ਤੇ ਲਕੀਰ ਆ, ਨਾ ਮੈਂ ਕਿਸੇ ਨੂੰ ਬੇਨਤੀ ਕਰਨੀ ਤੇ ਨਾ ਕਹਿਣਾ। ਮੈਂ ਤੁਹਾਡੀ ਵੇਟ ਕਰਨ ਡਿਆ ਔਰ ਮੇਰੇ ਸਾਥੀ ਤੁਹਾਡੀ ਵੇਟ ਕਰਨ ਡਿਆ, ਤੁਸੀਂ ਆਓ, ਅਸੀਂ ਉੱਥੇ ਲਿਖ ਕੇ ਬੋਰਡ ਲਾਵਾਂਗੇ, ਆਣ ਮਿਲੋ ਸੱਜਣੋ ਤੇ ਪੁੱਤ ਤੁਸੀਂ ਆਓ ਸਹੀ, ਤੁਹਾਨੂੰ ਪਤਾ ਲੱਗੂਗਾ ਅਸਲੀ ਮਝੈਲਾਂ ਨਾਲ ਵਾਹ ਕਿੱਦਾਂ ਪੈਂਦਾ। ਤੁਸੀਂ ਨਾ ਗੰਦ ਪਾਉਣਾ ਜਿਹੜਾ ਚੰਡੀਗੜ੍ਹ ਵਾਲਾ ਬਥੇਰਾ ਪਾ ਲਿਆ, ਇਹ ਤੁਸੀਂ ਦਰਿਆ ਪਾਰ ਕਰਕੇ ਆਓ, ਤੁਹਾਨੂੰ ਪਤਾ ਲੱਗ ਜੂ ਮਾਝੇ ਦੇ ਮਝੈਲਾਂ ਨਾਲ ਵਾਹ ਪਿਆ। ਇਹ ਟੈਂਪੂ ਤੁਹਾਨੂੰ ਇਹੋ ਜਿਹਾ ਬੰਦੇ ਦਾ ਪੁੱਤ ਬਣਾਵਾਂਗੇ ਅਸੀਂ, ਤੁਸੀਂ ਯਾਦ ਕਰੋਗੇ। ਇਹ ਤੇ ਲੱਖਾ ਸਿਧਾਣਾ ਕਹਿੰਦਾ ਹੁੰਦਾ ਨਾ ਵੀ ਇਹ ਟੈਂਪੂਆਂ ਦੀ ਤਾਦਾਦ ਬੜੀ ਵੱਧ ਗਈ, ਕੱਲ ਨੂੰ ਇਹ ਟੈਂਪੂ ਸਥਾਨ ਨਾ ਮੰਗ ਲੈਣ। ਤੇ ਗੱਲ ਸਹੀ ਆ, ਇਸ ਕਰਕੇ ਇੱਥੇ ਸੋਚਣਾ ਚਾਹੀਦਾ, ਬੇਹੱਦ ਚਿੰਤਾ ਦਾ ਵਿਸ਼ਾ ਔਰ ਬਹੁਤ ਗੰਭੀਰ ਨਾਲ ਇਹਨਾਂ ਸੋਚਣਾ ਚਾਹੀਦਾ।
ਜੀ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਇੱਕ ਵਾਰੀ ਫੇਰ ਤੋਂ ਇਸ ਪਾਰਕ ਦੀਆਂ ਸਾਂਝੀਆਂ ਕਰ ਦਿੰਨੇ ਆ ਕਿ ਇਸ ਜਗ੍ਹਾ ਦੇ ਉੱਤੇ ਸਤਾਈ ਤਰੀਕ ਦੀ ਕਾਲ ਦਿੱਤੀ ਗਈ ਹੈ ਕਿ ਜਿਹੜੀ ਗੇ ਪਰੇਡ ਇੱਥੇ ਕੀਤੀ ਜਾਣੀ ਆ। ਤਾਂ ਜਿੱਥੇ ਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉੱਥੇ ਸਮਾਜ ਸੇਵਕ ਵੀ ਜਿਹੜੇ ਵੀਰ ਸਾਹਮਣੇ ਆ ਰਹੇ ਨੇ, ਤਾਂ ਉਹਨਾਂ ਵੱਲੋਂ ਵੀ ਆ ਕੇ ਜਿਹੜਾ ਇਹਦਾ ਭਰਵਾਂ ਵਿਰੋਧ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਕਿ ਇਸ ਦੇ ਇੱਥੇ ਆਉਣ ਤੇ, ਇਹਨਾਂ ਦੇ ਆਉਣ ਤੇ ਜਿਹੜਾ ਵੀ ਇਹਨਾਂ ਦੀ ਕੋਈ ਮੇਲਾ ਜਿਹੜਾ ਇਹਨਾਂ ਨੇ ਲਗਾਉਣਾ ਤਾਂ ਉਹ ਨਹੀਂ ਲੱਗਣ ਦਿੱਤਾ ਜਾਏਗਾ। ਤਾਂ ਜ਼ਰੂਰ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਪ੍ਰਸ਼ਾਸਨ ਹੈ ਇਸ ਦੇ ਉੱਤੇ ਕੀ ਕਾਰਵਾਈ ਕਰਦਾ, ਕੀ ਗੁਰੂ ਨਗਰੀ ਦੇ ਵਿੱਚ ਇਹ ਮੇਲਾ ਲੱਗੇਗਾ ਜਾਂ ਨਹੀਂ ਲੱਗੇਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੱਲੀ ਕੱਲੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।